ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਜੀ। ਆਪਣੇ ਜੀ ਪਹਿਲਾਂ ਤਾਂ ਵੀਡੀਓ ਤੇ ਵਧੀਆ ਕਮੈਂਟ ਆਉਂਦੇ ਸੀ, ਹੁਣ ਥੋੜ੍ਹੇ ਜਿਹੇ ਦਿਨਾਂ ਦਾ ਜੀ ਪਤਾ ਨਹੀਂ ਕੀ ਹੋ ਗਿਆ, ਵੀਡੀਓ ਤੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਸਾਰੇ ਵੀਡੀਓ ਦੇਖਿਆ ਕਰੋ। ਆਪਾਂ ਬਣਾ ਰਹੇ ਹਾਂ ਜੀ ਅੱਜ। ਮੌਸਮ ਜੀ ਥੋੜ੍ਹਾ ਜਿਹਾ ਖਰਾਬ ਹੋ ਗਿਆ, ਬੱਦਲ ਆ ਬਾਹਰ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ। ਵੈਸੇ ਜੀ ਹੁਣ ਫਸਲਾਂ ਪੱਕੀਆਂ ਹੋਈਆਂ ਨੇ, ਮੀਂਹ ਦੀ ਤਾਂ ਵੈਸੇ ਲੋੜ ਹੈ ਨਹੀਂ ਗੀ। ਕੰਬਾਈਨਾਂ ਚੱਲਦੀਆਂ ਨੇ ਜੀ, ਤੂੜੀਆਂ ਬਣਦੀਆਂ ਨੇ ਤੇ ਪਰ ਚਲੋ ਜੀ, ਜੋ ਮਰਜ਼ੀ ਉੱਪਰ ਵਾਲੇ ਦੀ। ਤੇ ਆਪਾਂ ਬਣਾ ਰਹੇ ਹਾਂ ਮੂੰਗੀ ਮਸਰੀ ਦਾਲ। ਦਾਲ ਆਪਣੀ ਬਣ ਗਈ। ਆਪਾਂ ਨੇ ਇਹਦੀ ਕੁੱਕਰ ਦੀ ਥੋੜ੍ਹੀ ਜਿਹੀ ਭਾਫ ਆ ਜਿਹੜੀ ਉਹ ਕੱਢਤੀ ਸੀਗੀ। ਤੜਕਾ ਤਿਆਰ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਦੇਖਿਆ ਕਰੋ। ਆਪਾਂ ਜ਼ਿਆਦਾ ਵੱਡੀ ਵੀਡੀਓ ਤਾਂ ਪਾਉਂਦੇ ਨਹੀਂ ਹੈਗੇ, 5-6 ਮਿੰਟ ਦੀ, ਵੱਧ ਤੋਂ ਵੱਧ 7 ਮਿੰਟ ਦੀ ਕੋਈ ਵੀਡੀਓ ਹੁੰਦੀ ਆ। ਜੇ ਆਪਣੀ ਕੋਈ ਬੁਣਤੀ ਵਾਲੀ ਵੀਡੀਓ ਹੁੰਦੀ ਆ ਜੀ, ਸਲਾਈਆਂ ਤੇ ਆਪਾਂ ਉਹ ਕਈ ਵਾਰੀ 8, 8.5 ਮਿੰਟ ਦੀ ਹੋ ਜਾਂਦੀ ਹੈ। ਨਹੀਂ, ਕੁਕਿੰਗ ਵਾਲੀ ਵੀਡੀਓ ਤਾਂ ਆਪਣੀ 5 ਮਿੰਟ, 5.5, 6, 6.5, 7 ਤੱਕ ਹੀ ਹੁੰਦੀ ਹੈ ਜੀ। ਦੇਖ ਲਿਆ ਕਰੋ ਜੀ। ਚਲੋ ਜੀ, ਗੈਸ ਕਰ ਦਿੰਦੇ ਹਾਂ ਬੰਦ। ਤੜਕਾ ਬਣ ਕੇ ਤਿਆਰ ਹੈ। ਕੁੱਕਰ ਖੋਲ੍ਹਾਂਗੇ, ਖੋਲ੍ਹ ਕੇ ਦੇਖਦੇ ਹਾਂ ਦਾਲ ਕਿੰਨੀ ਕੁ ਬਣੀ ਹੈ। ਹਾਂਜੀ, ਦਾਲ ਜੀ ਆਪਣੀ ਬਣ ਕੇ ਤਿਆਰ ਆ। ਆਪਾਂ ਤੜਕਾ ਪਾ ਦਾਂਗੇ ਵਿੱਚ, ਇਸ ਤਰ੍ਹਾਂ ਹੀ ਪਾ ਦਿੰਦੇ ਹਾਂ, ਫਿਰ ਥੋੜ੍ਹੀ ਜਿਹੀ ਵਿੱਚ ਦਾਲ ਪਾ ਕੇ ਪਾ ਦਾਂਗੇ। ਆਪਣੇ ਜੀ ਇੱਕ ਹੱਥ ਦੇ ਵਿੱਚ ਹੈਗਾ ਕੈਮਰਾ, ਵੀਡੀਓ ਬਣਾ ਰਹੇ ਹਾਂ। ਦਾਲ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਾ ਦਾਂਗੇ। ਹਾਂਜੀ, ਆਪਾਂ ਜੀ ਕੁਕਿੰਗ ਦੀ ਵੀਡੀਓ ਵੀ ਪਾਉਂਦੇ ਹਾਂ, ਬਾਕੀ ਆਪਾਂ ਕੋਟੀਆਂ ਸਵੈਟਰਾਂ ਦੀਆਂ ਬੁਣਤੀਆਂ ਦੀਆਂ, ਲੈਸਾਂ ਦੀਆਂ ਵੀਡੀਓ ਵੀ ਪਾਉਂਦੇ ਹਾਂ, ਕਦੇ ਕਦੇ ਕਢਾਈ ਦੀ ਵੀਡੀਓ ਵੀ ਪਾ ਦਿੰਦੇ ਹਾਂ ਜੀ।
ਹਾਂਜੀ, ਪਾ ਕੇ ਜੀ ਆਪਾਂ ਗੈਸ ਦੇ ਉੱਪਰ ਥੋੜ੍ਹਾ ਜਿਹਾ ਰੱਖਾਂਗੇ ਜੀ 2 ਕੁ ਮਿੰਟ ਲਈ। ਅਜੇ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਹਜੇ ਹੈਗਾ, ਪਾਣੀ ਜ਼ਿਆਦੇ ਆ, ਥੋੜ੍ਹਾ ਜਿਹਾ ਉੱਪਰ ਰੱਖ ਦਿੰਦੇ ਹਾਂ। ਅਤੇ ਸੀਟੀ ਆਪਾਂ ਨਹੀਂ ਬੰਦ ਕਰਾਂਗੇ, ਇਸੇ ਤਰ੍ਹਾਂ ਧਰ ਦਾਂਗੇ। ਹਾਂਜੀ, ਗੈਸ ਆਪਾਂ ਨੇ ਕਰ ਲਿਆ ਔਨ ਰੱਖ ਤੇ ਹੁਣ ਆਪਾਂ ਇਹਦੀ ਵਿਸਲ ਨਹੀਂ ਵਜਾਉਣੀ ਹੈਗੀ ਜੀ। ਆਪਾਂ ਇਸੇ ਤਰ੍ਹਾਂ ਢੱਕਣ ਦੇ ਕੇ ਇਹਨੂੰ ਥੋੜ੍ਹਾ ਜਿਹਾ ਦਾਲ ਨੂੰ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ, ਥੋੜ੍ਹੀ ਜਿਹੀ ਹੋਰ ਗਾੜ੍ਹੀ ਹੋ ਜੂਗੀ ਜੀ। ਆਪਾਂ ਨੇ ਇਹਦੇ ਵਿੱਚ ਪਾ ਲਏ ਸੀ ਮਸਾਲੇ ਆਮ ਨੋਰਮਲੀ ਜਿਹੜੇ ਹੁੰਦੇ ਨੇ ਆਪਣੇ। ਆਪਣਾ ਲੂਣ ਹੋ ਗਿਆ ਜੀ, ਮਿਰਚ ਅਤੇ ਹਲਦੀ ਹੋ ਗਈ। ਲੂਣ, ਮਿਰਚ, ਹਲਦੀ, ਮਸਾਲਾ ਪਾ ਲਿਆ ਸੀ। ਗਰਮ ਮਸਾਲਾ ਵੀ ਆਪਣਾ ਘਰੇ ਹੀ ਬਣਾਇਆ ਹੋਇਆ ਸੀ। ਅਤੇ ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਰਝਾ ਲਾਂਗੇ। ਬਾਹਰ ਜੀ ਹੋਏ ਹੋਏ ਨੇ ਬੱਦਲ। ਪਰਸੋਂ ਵੀ ਜੀ ਰਾਤ ਨੂੰ ਹਨੇਰੀ ਆ ਗਈ ਸੀ, ਥੋੜ੍ਹੀਆਂ ਜਿਹੀਆਂ ਕਣੀਆਂ ਪਈਆਂ ਸੀ, ਜ਼ਿਆਦਾ ਮੀਂਹ ਨਹੀਂ ਆਇਆ। ਹੋਰ ਨਾ ਹੀ ਪਵੇ ਮੀਂਹ ਜੀ, ਫਸਲਾਂ ਦੀ ਕਟਾਈ ਹੋ ਰਹੀ ਹੈ ਕਣਕ ਦੀ। ਲੁਕੀ ਬੈਠੀ ਹੈ, ਚੂਹੀ ਲੱਭਦੀ ਹੈ ਵੀ ਚੂਹੀ ਆਵੇ ਮੈਂ ਫੜਾਂ।
ਅੰਦਰ ਵੀ ਫਿਰ ਕੇ ਆਈ ਆ।
ਲੈ ਵੜ ਗਈ, ਗਮਲਿਆਂ 'ਚ ਵੜ ਗਈ ਮੰਮੀ, ਗਮਲਿਆਂ 'ਚ ਚਲੀ ਗਈ।
ਪੱਤੀਆਂ ਕੱਢਦੇ ਆ।
ਐਨ ਬੱਦਲ ਹੋਇਆ ਪਿਆ ਵਾ। ਕਿੱਧਰ ਚੱਲੀ? ਬਹਿ ਗਈ, ਬਹਿ ਗਈ ਆਰਾਮ ਨਾਲ। ਚੂਹੀ ਦੇਖ ਲਈ ਇਹਨੇ, ਤਾਂ ਹੀ ਨਹੀਂ ਜਾਂਦੀ ਹੈਗੀ। ਥੋੜ੍ਹੀ ਜਿਹੀ ਗਾੜ੍ਹੀ ਜਿਹੀ ਹੋ ਜਾਵੇ ਹੋਰ। ਕਈ ਦਿਨ ਹੋ ਗਏ ਸੀਗੇ ਧੋਵੀਂ ਮੂੰਗੀ ਮਸਰੀ ਦੀ ਦਾਲ ਨਹੀਂ ਸੀ ਖਾਧੀ, ਬਣਾ ਲਈਏ। ਸਾਨੂੰ ਵੀ ਦਾਲ ਥੋੜ੍ਹੀ ਜਿਹੀ ਪਤਲੀ ਓ ਵਧੀਆ ਲੱਗਦੀ ਹੈ। ਬਸ 1-2 ਕੁ ਮਿੰਟ ਹੋਰ ਇਹਨੂੰ ਪਕਾ ਲਾਂਗੇ। ਪਕਾ ਕੇ ਫਿਰ ਉਹਦੇ 'ਚ ਕੱਢ ਲਾਂਗੇ ਫਰਾਈ ਪੈਨ ਦੇ ਵਿੱਚ। ਬਸ 2 ਕੁ ਮਿੰਟ ਹੋਰ ਪਕਾ ਲੈਂਦੇ ਹਾਂ। ਗੈਸ ਥੋੜ੍ਹਾ ਜਿਹਾ ਸਿਮ ਕਰਤਾ। ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਧੰਨਵਾਦ ਹੈ ਜੀ। ਜਿਹੜੇ ਡੇਲੀ ਕਮੈਂਟ ਕਰਦੇ ਨੇ, ਜਿਹੜੇ ਆਪਣੀ ਵੀਡੀਓ ਤੇ ਪਹਿਲੀ ਵਾਰੀ ਆਪਣੇ ਨਾਲ ਜੁੜੇ ਨੇ, ਆਪਣੇ ਚੈਨਲ ਤੇ ਆਏ ਨੇ, ਉਹ ਵੀ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।